ਵੀ ਕਿਤੇ ਪ੍ਰੋਗਰਾਮ ਹੁੰਦਾ, ਕੁਝ ਵੀ ਹੁੰਦਾ, ਪ੍ਰਵੀਨ ਛਾਬੜਾ ਜੀ ਸੀਨੀਅਰ ਮੈਂਬਰ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਤੁਹਾਨੂੰ ਕਿਤੇ ਇਹ ਤਾਂ ਨਹੀਂ ਜੋ ਸਾਡੇ ਸੂਤਰ ਦੱਸਦੇ ਆ ਵੀ ਉਹਨਾਂ ਦੀ ਗਾਂਧੀ ਜੀ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਕਿਤੇ ਕੋਈ ਗੱਲਬਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ ਉਹ ਐਮਐਲਏ ਦੀ ਟਿਕਟ ਦਾ ਦਾਅਵਾ ਠੋਕ ਰਹੇ ਆ ਕਾਂਗਰਸ ਪਾਰਟੀ ਤੋਂ, ਕਿਤੇ ਇਹੋ ਜਿਹੀ ਗੱਲਾਂ ਪਾਰਟੀ ਤੱਕ ਪਹੁੰਚ ਗਈਆਂ ਤਾਂ ਰਿਤੇਸ਼ ਬੰਸਲ ਜੀ ਨੂੰ ਇੱਕਦਮ ਉਹਨਾਂ ਦਾ ਅਹੁਦਾ ਛਿਨ ਕੇ ਦੇ ਦਿੱਤਾ ਗਿਆ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਸੰਗਠਨ ਇੰਚਾਰਜ ਬਣਨ ਤੇ ਹੋ ਰਹੀ ਹੈ ਜਾਂ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਤੇ ਹੋ ਰਹੀ ਹੈ ਕਿ ਕਈ ਵਾਰ ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਪ੍ਰਵੀਨ ਛਾਬੜਾ ਤੋਂ ਜਿਹੜਾ ਹੈ ਅਹੁਦਾ ਲੈ ਕੇ ਤੁਹਾਨੂੰ ਦਿੱਤਾ ਗਿਆ?
ਤੋਂ ਸੀਨੀਅਰ, ਸਾਡੇ ਸੀਨੀਅਰ ਲੀਡਰ ਰਹੇ ਆ ਖੈਰ, ਠੀਕ ਹੈ। ਔਰ ਮੈਂ ਤਾਂ ਦੇਖੋ
ਰਹੇ ਮਤਲਬ ਉਹ ਤਾਂ ਹੈਗੇ ਮੇਰੇ ਕੋਲ ਸੀਨੀਅਰ।
ਹਾਂ ਹੈਗੇ ਆ, ਮੈਂ ਉਹੀ ਕਹਿੰਦਾ ਵੀ ਸਾਡੇ ਸੀਨੀਅਰ ਲੀਡਰ ਹੈਗੇ ਤੇ ਚਲੋ ਉਹਨਾਂ ਦੀ ਵਰਕਿੰਗ ਜੋ ਵੀ ਵਰਕਿੰਗ ਸਟਾਈਲ ਜੋ ਵੀ ਹੈ ਉਹਨਾਂ ਦਾ ਆਪਣਾ ਹੈ, ਮੈਂ ਉਹਨਾਂ ਦੇ ਵਰਕਿੰਗ ਸਟਾਈਲ ਤੇ ਕਮੈਂਟ ਨਹੀਂ ਕਰਦਾ।
ਮੇਰੇ ਖਿਆਲ ਨਾਲ ਜਿਹੜੇ ਤੁਹਾਡੇ ਤੋਂ ਹਟ ਕੇ ਚੱਲ ਰਹੇ ਹੈ, ਚੱਲ ਵੀ ਰਹੇ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਮੈਂ ਝੂਠ ਨਹੀਂ ਬੋਲਾਂਗਾ, ਚੱਲ ਵੀ ਰਹੇ ਹੈ, ਠੀਕ ਹੈ ਨਾ, ਪਾਰਟੀ ਤੋਂ ਸ਼ੁਰੂ ਤੋਂ ਹੀ ਜੋ ਅਲੱਗ ਚੱਲ ਰਹੇ ਹੈ। ਇਹ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਕ ਐਮਐਲਏ ਨਾਲ ਵਿਗਾੜਨ ਦਾ ਜਿਹੜਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ ਨਾ ਕਿਤੇ ਨਾ ਕਿਤੇ, ਜੇ ਉਹ ਬਣਾ ਕੇ ਰੱਖਦੇ ਤਾਂ ਸ਼ਾਇਦ ਇਸ ਤੋਂ ਵੱਡੇ ਅਹੁਦੇ ਉਹਨਾਂ ਨੂੰ ਮਿਲ ਸਕਦੇ ਜੀ। ਇਹ ਵੀ ਰੋਲਾ ਪਾਉਂਦੇ ਆ ਕਿ ਐਤਕੀ ਤੁਸੀਂ ਸ਼ਰਤ ਲਾ ਲਓ ਕਿ ਮੈਡਮ ਨੂੰ ਟਿਕਟ ਮਿਲ ਜਾਵੇ।
ਇਹ ਤਾਂ
ਜੇ ਤੁਸੀਂ ਖੁੱਲ੍ਹ ਕੇ ਨਹੀਂ ਦੱਸਣਾ ਚਾਹੁੰਦੇ ਤਾਂ ਜਿਹੜੇ ਲੋਕ ਹੀ ਚਰਚਾ ਕਰਦੇ ਆ ਜੀ, ਇਹੀ ਲੋਕ ਹੈ ਜੀ।
ਦੇਖੋ, ਚਰਚਾ ਤਾਂ ਇਹ ਲੋਕ ਇਹ ਵੀ ਕਰਦੇ ਸੀ ਪਹਿਲਾਂ ਵੀ ਕਿ ਮੈਡਮ ਨੂੰ ਕਦੇ ਟਿਕਟ ਨਹੀਂ ਮਿਲਣੀ।
ਹਾਂਜੀ ਹਾਂ। ਸੋ ਮੈਂ ਹਾਂ Sandeep Choudhary, ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਰਾਜਪੁਰਾ ਦੇ ਵਿਕਾਸ ਕਾਰਜਾਂ 'ਚ ਖਾਸ ਧਿਆਨ ਦਿੱਤਾ ਹੋਇਆ, ਉੱਥੇ ਹੀ ਜਿਹੜੇ ਆਪਣੇ ਵਰਕਰਾਂ ਨੂੰ ਵੀ ਪੂਰੀ ਪਾਰਟੀ 'ਚ ਮਾਨ ਸਤਿਕਾਰ ਦਿਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮਾਨ ਸਤਿਕਾਰ ਦੀ ਗੱਲ ਕਰੀਏ, ਹਲਕਾ ਸੰਗਠਨ ਇੰਚਾਰਜ ਜਿਹੜੇ ਲਗਾਏ ਗਏ ਹੈ ਰਿਤੇਸ਼ ਬੰਸਲ ਜੀ, ਬੜੀ ਖੁਸ਼ੀ ਦੀ ਗੱਲ ਹੈ। ਲੇਕਿਨ ਦੂਜੇ ਪਾਸੇ ਇੱਕ ਗੱਲ ਜਿਹੜੀ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ੇ ਹੈ, ਇਹ ਕਿਹੜੇ ਬੰਦੇ ਨੂੰ, ਕਿਹੜੇ ਪਾਰਟੀ ਦੇ ਸੀਨੀਅਰ ਮੈਂਬਰ ਨੂੰ ਹਟਾ ਕੇ ਰਿਤੇਸ਼ ਬੰਸਲ ਜੀ ਨੂੰ ਲਗਾਇਆ ਗਿਆ? ਮੈਡਮ ਨੀਨਾ ਮਿੱਤਲ ਸਾਡੇ ਨਾਲ ਮੌਜੂਦ ਹੈ, ਆਪਾਂ ਗੱਲ ਕਰ ਲੈਂਦੇ ਹਾਂ। ਮੈਡਮ, ਜੋ ਦੱਸਿਆ ਜਾ ਰਿਹਾ ਕਿ ਪ੍ਰਵੀਨ ਛਾਬੜਾ ਜੀ ਨੂੰ ਹਲਕਾ ਸੰਗਠਨ ਇੰਚਾਰਜ ਜੋ ਆਮ ਆਦਮੀ ਪਾਰਟੀ ਨੇ ਲਗਾਇਆ ਗਿਆ ਸੀ, ਪਿਛਲੇ ਦਿਨਾਂ ਦੇ ਵਿੱਚ ਕਾਫੀ ਸ਼ਹਿਰ ਦੇ ਵਿੱਚ ਲੱਡੂ ਵੰਡੇ ਗਏ ਸੀਗੇ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ ਸੀਗਾ, ਅਚਾਨਕ ਇਹੋ ਜਿਹਾ ਕਿਆ ਹੋ ਗਿਆ, ਪਾਰਟੀ ਨੇ ਹਟਾ ਕੇ ਰਿਤੇਸ਼ ਬੰਸਲ ਜੀ ਨੂੰ ਜਿਹੜਾ ਹੈ ਉੱਥੇ ਲਗਾਇਆ?
ਦੇਖੋ, ਕਿਸੇ ਵੀ ਇਨਸਾਨ ਨੂੰ ਜਾਂ ਕਿਸੇ ਵੀ ਮੈਂਬਰ ਨੂੰ ਪਾਰਟੀ ਨੇ ਸੰਗਠਨ ਦੀ ਜ਼ਿੰਮੇਵਾਰੀ ਦੇਣਾ, ਪਾਰਟੀ ਉਹਨਾਂ ਦੇ ਕੰਮ ਨੂੰ ਦੇਖ ਕੇ ਉਹ ਦਿੰਦੀ ਹੈ। ਤਾਂ ਮੈਂ ਇਸ ਬਾਰੇ ਮੈਂ ਕੁਛ ਵੀ ਨਹੀਂ ਮੈਂ ਕਹੂੰਗੀ, ਕਿਉਂਕਿ ਇਹ ਫੈਸਲਾ ਪਾਰਟੀ ਦਾ, ਪਾਰਟੀ ਨੂੰ ਜੋ ਠੀਕ ਲੱਗਿਆ ਪਾਰਟੀ ਨੇ ਇਹ ਕੀਤਾ। ਹਾਂ, ਇਹ ਜ਼ਰੂਰ ਮੈਂ ਕਹੂੰਗੀ ਕਿ ਰਿਤੇਸ਼ ਬੰਸਲ ਜੀ ਕੋਈ ਅੱਜ ਤੋਂ ਨਵੇਂ ਨਹੀਂ ਹੈ। ਰਿਤੇਸ਼ ਬੰਸਲ ਜੀ 16 ਤੋਂ ਸਾਡੇ ਨਾਲ ਲੱਗੇ ਹੋਏ ਨੇ ਔਰ ਸ਼ੁਰੂ ਤੋਂ ਆਪਦੀ ਤਨਦੇਹੀ ਨਾਲ ਪਾਰਟੀ ਦਾ ਕੰਮ ਕਰਦੇ ਨੇ। ਜਦੋਂ ਕਿ ਬਲਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਹੀਂ ਸੀ, ਉਦੋਂ ਹੀ ਸਾਡੇ ਨਾਲ ਕੰਮ ਕਰਦੇ ਸੀ। ਸਾਨੂੰ ਬੜਾ ਲੋਕ ਡਰਾਉਂਦੇ ਸੀਗੇ ਕਿ ਜੀ ਤੁਹਾਡੀ ਇੰਡਸਟਰੀ ਹੈ ਜੀ, ਤੁਹਾਡੀ ਇੰਡਸਟਰੀ ਖਰਾਬ ਕਰ ਦੇਣਗੇ ਜੀ, ਇਹ ਕਰ ਦੇਣਗੇ, ਕਿਉਂਕਿ ਜਿਵੇਂ ਪਹਿਲਾਂ ਪਿਛਲੀਆਂ ਸਰਕਾਰਾਂ ਦੀ ਗੁੰਡਾਗਰਦੀ ਚੱਲਦੀ ਸੀ। ਪਰ ਇੱਕੋ ਹੀ ਚੀਜ਼ ਕਹਿੰਦੇ ਸੀ ਕਿ ਮੈਂ ਜਿਸ ਪਾਰਟੀ ਨਾਲ ਜੁੜਿਆ ਉੱਥੇ ਤਨਦੇਹੀ ਨਾਲ ਖੜ੍ਹਾ।
ਮੈਡਮ ਦੇਖੋ, ਜਦ ਵੀ ਕਿਤੇ ਪ੍ਰੋਗਰਾਮ ਹੁੰਦਾ, ਕੁਝ ਵੀ ਹੁੰਦਾ, ਪ੍ਰਵੀਨ ਛਾਬੜਾ ਜੀ ਸੀਨੀਅਰ ਮੈਂਬਰ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੇ। ਤੁਹਾਨੂੰ ਕਿਤੇ ਇਹ ਤਾਂ ਨਹੀਂ ਜੋ ਸਾਡੇ ਸੂਤਰ ਦੱਸਦੇ ਆ ਵੀ ਉਹਨਾਂ ਦੀ ਗਾਂਧੀ ਜੀ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਕਿਤੇ ਕੋਈ ਗੱਲਬਾਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ ਉਹ ਐਮਐਲਏ ਦੀ ਟਿਕਟ ਦਾ ਦਾਅਵਾ ਠੋਕ ਰਹੇ ਆ ਕਾਂਗਰਸ ਪਾਰਟੀ ਤੋਂ, ਕਿਤੇ ਇਹੋ ਜਿਹੀ ਗੱਲਾਂ ਪਾਰਟੀ ਤੱਕ ਪਹੁੰਚ ਗਈਆਂ ਤਾਂ ਰਿਤੇਸ਼ ਬੰਸਲ ਜੀ ਨੂੰ ਇੱਕਦਮ ਉਹਨਾਂ ਦਾ ਅਹੁਦਾ ਛਿਨ ਕੇ ਦੇ ਦਿੱਤਾ ਗਿਆ? ਕੁਝ ਇਹੋ ਜਿਹੀ ਗੱਲਾਂ ਤੁਹਾਨੂੰ ਆ ਰਹੀਆਂ ਸਾਹਮਣੇ ਜੋ ਸਾਡੇ ਸੂਤਰ ਦੱਸਦੇ ਉਹਨਾਂ ਦੀ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਹੈ ਪਟਿਆਲਾ ਤੋਂ, ਗਾਂਧੀ ਜੀ ਦੇ ਨਾਲ ਪੂਰੀ ਜਿਹੜੀ ਹੈ ਇਸ ਟਾਈਮ ਗੱਲਬਾਤ ਚੱਲ ਰਹੀ ਹੈ ਟਿਕਟ ਦੀ?
ਦੇਖੋ, ਇਹ ਗੱਲਾਂ ਬਾਰੇ ਤਾਂ ਮੈਂ ਹੀ ਕਹੂੰਗੀ ਤੁਹਾਨੂੰ ਜ਼ਿਆਦਾਤਰ ਗਾਂਧੀ ਜੀ ਜਾਂ ਛਾਬੜਾ ਜੀ ਦੱਸ ਸਕਦੇ ਨੇ, ਪਰ ਮੈਂ ਇਹ ਵੀ ਕਹੂੰਗੀ ਕਿ ਪਾਰਟੀ ਕਿਸੇ ਗੱਲ ਤੋਂ ਅਣਜਾਣ ਨਹੀਂ ਹੁੰਦੀ। ਪਾਰਟੀ ਦੀ ਇੰਟੈਲੀਜੈਂਸੀ, ਪਾਰਟੀ ਕੀ ਹੁਣ ਤਾਂ ਸਰਕਾਰ ਹੈ, ਸਰਕਾਰ ਦੀ ਇੰਟੈਲੀਜੈਂਸੀ, CID, ਹਰ ਚੀਜ਼ ਉਹਨਾਂ ਦੀ ਨਜ਼ਰ 'ਚ ਹੁੰਦੀ ਹੈ। ਇਹ ਉਹਨਾਂ ਦਾ ਹੀ ਫੈਸਲਾ ਹੈ ਔਰ ਉਹੀ ਦੱਸ ਸਕਦੇ ਨੇ ਵੀ ਉਹਨਾਂ ਨੇ ਕਿਉਂ ਚੇਂਜ ਕੀਤਾ। ਪਰ ਮੈਂ ਇਹ ਕਹੂੰਗੀ ਕਿ ਪਾਰਟੀ ਜਿਸ ਨੂੰ ਵੀ ਜ਼ਿੰਮੇਵਾਰੀ ਦਿੰਦੀ ਹੈ ਉਹਦਾ ਸਵਾਗਤ ਹੈ ਔਰ ਸਭ ਦਾ ਇਹੀ ਫਰਜ਼ ਹੈ ਕਿ ਅੱਜ ਅਸੀਂ ਲੱਗ ਕੇ, ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਔਰ ਅਸੀਂ ਲੱਗ ਕੇ ਲੋਕਾਂ ਪ੍ਰਤੀ ਕੰਮ ਕਰਨ ਆਏ ਹਾਂ ਔਰ ਸੰਗਠਨ ਨੂੰ ਮਜ਼ਬੂਤ ਕਰਕੇ ਲੋਕਾਂ ਤੱਕ ਪਹੁੰਚੀਏ, ਲੋਕਾਂ ਦੇ ਕੰਮ ਕਰੀਏ। ਸਾਡੇ ਆਮ ਆਦਮੀ ਪਾਰਟੀ ਰਾਜਪੁਰਾ ਵੱਲੋਂ ਵੀ ਸਾਡੀ ਟੀਮ ਵੱਲੋਂ ਲੋਕਾਂ 'ਚ ਜਾਇਆ ਜਾ ਰਿਹਾ ਕਿ ਜੀ ਅਸੀਂ ਪਹਿਲਾਂ ਤੁਹਾਡੇ ਕੋਲੋਂ ਵੋਟ ਮੰਗਣ ਆਏ ਸੀ, ਹੁਣ ਤੁਹਾਡੇ ਤੋਂ ਕੰਮ ਮੰਗਣ ਆਏ ਹਾਂ, ਸਾਨੂੰ ਕੰਮ ਦੱਸੋ। ਜੇ ਕੋਈ ਕੰਮ ਰਹਿ ਗਏ ਹੈ ਜਾਂ ਕਈ ਕੰਮ ਐਦਾਂ ਦੇ ਹੁੰਦੇ ਹੈ ਕਿ ਜਿਹੜੀ ਸਾਡੀ ਨਿਗਾਹ 'ਚ ਨਹੀਂ ਹੁੰਦੇ, ਤਾਂ ਜਦੋਂ ਲੋਕਾਂ ਕੋਲੇ ਜਾਂਦੇ ਹਾਂ ਤਾਂ ਲੋਕਾਂ ਤੋਂ ਪਤਾ ਲੱਗਦਾ। ਤਾਂ ਸਾਡਾ ਕੰਮ ਹੈ ਸਰਕਾਰ ਦੇ ਪ੍ਰਤੀ ਕੰਮ, ਅਸੀਂ ਲੋਕਾਂ ਨੇ ਸਰਕਾਰ ਬਣਾਈ ਹੈ ਤਾਂ ਅਸੀਂ ਲੋਕਾਂ ਦੇ ਕੰਮ ਕਰੀਏ। ਰਿਤੇਸ਼ ਜੀ ਦਾ ਕੰਮ ਹੈ, ਇਹਨਾਂ ਨੂੰ ਸੰਗਠਨ ਦੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਇਹ ਸੰਗਠਨ ਨੂੰ ਮਜ਼ਬੂਤ ਕਰਨ।
ਮੈਡਮ, ਕੀ ਕੰਮ ਹੁੰਦੇ ਆ ਮੇਨ ਸੰਗਠਨ ਦੇ, ਕੀ ਕੁਝ ਕੰਮ ਹੁੰਦੇ ਆ ਜੀ?
ਦੇਖੋ, ਜਿਵੇਂ ਤੁਸੀਂ ਵੀ ਜਾਣਦੇ ਹੋ ਕਿ ਇੱਕ ਪਾਰਟੀ ਦੀ ਜਿਹੜੀ ਕਹਿੰਦੇ ਰੀੜ੍ਹ ਦੀ ਹੱਡੀ ਜਾਂ ਧਿਰ ਮੇਨ ਸੰਗਠਨ ਹੁੰਦਾ। ਜੇ ਸੰਗਠਨ ਹੀ ਮਜ਼ਬੂਤ ਨਾ ਹੋਊਗਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਖੜ੍ਹੀ ਹੋ ਸਕਦੀ ਹੈ। ਤਾਂ ਸੰਗਠਨ ਦਾ ਮਤਲਬ ਹੈ ਕਿ ਨਵੇਂ ਲੋਕਾਂ ਨੂੰ ਜੋੜਿਆ ਜਾਵੇ। ਜਿਵੇਂ ਹੁਣ ਸੰਗਠਨ ਦੇ ਇਹਨਾਂ ਨੇ ਅਲੱਗ-ਅਲੱਗ ਵਿੰਗਸ ਬਣਾਉਣੀ ਹੈ, ਜਿਵੇਂ ਸਾਡੇ ਯੂਥ ਵਿੰਗ ਹੈ, ਯੂਥ ਦੇ ਪ੍ਰਧਾਨ ਜੀ ਖੜ੍ਹੇ ਹੈ ਰਜੇਸ਼ ਬੋਵਾ ਜੀ, ਮਹਿਲਾ ਵਿੰਗ ਹੈ, ਕਿਸਾਨ ਵਿੰਗ ਹੈ, ਵੱਖ-ਵੱਖ ਵਿੰਗ ਹੈ, ਉਹਨਾਂ ਨੂੰ ਬਣਾਇਆ ਜਾਵੇ ਤਾਂ ਕਿ ਵਿੰਗ ਦਾ ਮਤਲਬ ਯੂਥ ਯੂਥ ਵਾਲੀਆਂ ਪ੍ਰੋਬਲਮ ਲੈ ਕੇ ਆਉਣ, ਮਹਿਲਾਵਾਂ ਮਹਿਲਾਵਾਂ ਦੀਆਂ ਪ੍ਰੋਬਲਮਾਂ ਲੈ ਕੇ ਆਉਣ, ਕਿਸਾਨ ਕਿਸਾਨਾਂ ਦੀਆਂ ਪ੍ਰੋਬਲਮਾਂ ਲੈ ਕੇ ਆਉਣ, ਤਾਂ ਕਿ ਉਹਨਾਂ ਦਾ ਹੱਲ ਨਿਕਲ ਸਕੇ, ਤਾਂ ਕਿ ਗਰਾਊਂਡ ਤੱਕ, ਜ਼ਮੀਨ ਤੱਕ, ਜਿਹਨੂੰ ਕਹਿੰਦੇ ਜੜ੍ਹਾਂ ਤੱਕ ਅਸੀਂ ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਕਰੀਏ ਔਰ ਲੋਕਾਂ ਦੇ ਜਿਹੜੀਆਂ ਕਿ ਪ੍ਰੋਬਲਮਸ ਹੈ ਉਹਨਾਂ ਨੂੰ ਲੈ ਕੇ ਪਾਰਟੀ ਦੇ ਪਲੇਟਫਾਰਮ 'ਤੇ ਰੱਖ ਸਕੀਏ।
ਮੈਡਮ, ਵੈਸੇ ਮੇਰੇ ਦੋ ਕੁਐਸਚਨ ਹੋ ਰਹੇ। ਪਹਿਲਾਂ ਮੈਂ ਰਿਤੇਸ਼ ਬੰਸਲ ਜੀ ਨੂੰ ਮੁਬਾਰਕਬਾਦ ਦੇਦਾ, ਬੜਾ ਵੱਡਾ ਅਹੁਦਾ ਤੇ ਬੜੇ ਵੱਡੇ ਇੱਕ ਸੀਨੀਅਰ ਮੈਂਬਰ ਤੋਂ ਜਿਹੜਾ ਖੋਹ ਕੇ ਪਾਰਟੀ ਨੇ, ਮੈਂ ਤਾਂ ਇਹੀ ਕਹਾਂਗਾ। ਬਾਕੀ ਤੁਸੀਂ ਪਾਰਟੀ ਦੇ ਐਮਐਲਏ ਹੋ, ਕੀ ਕਹਿਣਾ ਚਾਹੋਗੇ? ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਇੰਨੀ ਵੱਡੀ ਪਾਰਟੀ ਦੀ ਜ਼ਿੰਮੇਵਾਰੀ ਦਿੱਤੀ।
ਸ਼ੁਕਰੀਆ, ਸ਼ੁਕਰੀਆ ਜੀ ਸੰਦੀਪ ਜੀ। ਮੈਂ ਧੰਨਵਾਦ ਕਰਦਾ ਸਾਡੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਹਲਕੇ ਦੇ ਹਰਮਨ ਪਿਆਰੇ ਨੇਤਾ ਐਮਐਲਏ ਭੈਣ ਨੀਨਾ ਮਿੱਤਲ ਜੀ ਦਾ, ਜਿਨ੍ਹਾਂ ਨੇ ਕਿ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ, ਮੇਰੇ 'ਤੇ ਇੰਨਾ ਵਿਸ਼ਵਾਸ ਜਤਾਇਆ ਔਰ ਮੈਨੂੰ ਰਾਜਪੁਰਾ ਹਲਕੇ ਦਾ ਸੰਗਠਨ ਇੰਚਾਰਜ ਲਗਾਇਆ। ਮੈਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਵੀ ਮੈਂ ਪਾਰਟੀ ਨੇ ਮੇਰੇ ਵਿੱਚ ਦੇਖਿਆ ਤਾਂ ਇਹ ਪਾਰਟੀ ਨੂੰ ਪਤਾ ਹੈ, ਮੈਂ ਵਿਸ਼ਵਾਸ ਦਿਵਾਇਆ ਪਾਰਟੀ ਨੂੰ ਔਰ ਕਿ ਮੈਂ 24 ਘੰਟੇ ਪਾਰਟੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਔਰ ਅਸੀਂ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਮਿਹਨਤ ਕਰ ਵੀ ਰਹੇ ਸੀਗੇ ਔਰ ਹੁਣ ਹੋਰ ਕਰਾਂਗੇ।
ਰਿਤੇਸ਼ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਸੰਗਠਨ ਇੰਚਾਰਜ ਬਣਨ ਤੇ ਹੋ ਰਹੀ ਹੈ ਜਾਂ ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਤੇ ਹੋ ਰਹੀ ਹੈ ਕਿ ਕਈ ਵਾਰ ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਪ੍ਰਵੀਨ ਛਾਬੜਾ ਤੋਂ ਜਿਹੜਾ ਹੈ ਅਹੁਦਾ ਲੈ ਕੇ ਤੁਹਾਨੂੰ ਦਿੱਤਾ ਗਿਆ?
ਨਹੀਂ, ਮੈਂ ਜੋ ਤੁਸੀਂ ਪ੍ਰਵੀਨ ਛਾਬੜਾ ਜੀ ਦੀ ਗੱਲ ਕਰ ਰਹੇ ਹੋ, ਮੈਂ ਉਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਉਹ ਵੀ ਸਾਡੇ ਤੋਂ ਸੀਨੀਅਰ, ਸਾਡੇ ਸੀਨੀਅਰ ਲੀਡਰ ਰਹੇ ਹੈ ਖੈਰ, ਠੀਕ ਹੈ। ਔਰ ਮੈਂ ਤਾਂ ਦੇਖੋ
ਰਹੇ ਮਤਲਬ ਉਹ ਤਾਂ ਹੈਗੇ ਮੇਰੇ ਖਿਆਲ ਸੀਨੀਅਰ ਲੀਡਰ।
ਹਾਂ ਹੈਗੇ, ਮੈਂ ਉਹੀ ਕਹਿੰਦਾ ਵੀ ਸਾਡੇ ਸੀਨੀਅਰ ਲੀਡਰ ਹੈਗੇ ਤੇ ਚਲੋ ਉਹਨਾਂ ਦੀ ਵਰਕਿੰਗ ਜੋ ਵੀ ਵਰਕਿੰਗ ਸਟਾਈਲ ਜੋ ਵੀ ਹੈ ਉਹਨਾਂ ਦਾ ਆਪਣਾ ਹੈ, ਮੈਂ ਉਹਨਾਂ ਦੇ ਵਰਕਿੰਗ ਸਟਾਈਲ ਤੇ ਕਮੈਂਟ ਨਹੀਂ ਕਰਦਾ, ਹਨਾ।
ਹਾਂਜੀ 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 ਹਾਂਜੀ।
ਵੀ ਤੁਸੀਂ ਜਿਵੇਂ ਹੁਣ ਗੱਲ ਕੀਤੀ ਵੀ ਉਹ ਕਿਸੇ ਹੋਰ ਪਾਰਟੀਆਂ ਦੇ ਨਾਲ ਤਾਲੁਕ ਦੇ ਵਿੱਚ ਹੈ, ਇਹ ਤਾਂ ਚਲੋ
ਤੁਹਾਡੇ ਸੂਤਰ ਦੱਸਦੇ, ਸ਼ਹਿਰ ਦੇ ਵਿੱਚ ਚਰਚਾ ਹੈ, ਤਾਂ ਹੀ ਮੈਂ ਮੈਡਮ ਤੋਂ ਪੁੱਛ ਰਿਹਾ ਜੀ ਇਸ ਚੀਜ਼ ਬਾਰੇ।
ਸੰਦੀਪ ਜੀ ਤੁਹਾਡੇ ਸੂਤਰ ਤਾਂ ਹੁਣ ਪਤਾ ਨਹੀਂ ਮੈਨੂੰ ਕਿਸ ਤਰ੍ਹਾਂ ਹੈ, ਤੁਹਾਡੇ ਸੂਤਰ ਹੋ ਸਕਦਾ ਬਹੁਤ ਸਟਰੋਂਗ ਹੋਣ ਤੇ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ ਵੀ ਉਹ ਦੂਜੀਆਂ ਪਾਰਟੀਆਂ ਦੇ ਕੰਟੈਕਟ ਦੇ ਵਿੱਚ ਹੈ ਜਾਂ ਗਾਂਧੀ ਜੀ ਦੇ ਟੱਚ ਦੇ ਵਿੱਚ ਹੈ, ਇਹ ਤਾਂ ਦੇਖੋ ਹੁਣ ਮੈਂ ਇਸ ਬਾਰੇ ਨਹੀਂ ਕਹੂੰਗਾ।
ਹਾਂਜੀ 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 ਹਾਂਜੀ।
ਮੈਂ ਤਾਂ ਆਪਦੇ ਵਾਸਤੇ ਜ਼ਿੰਮੇਵਾਰੀ ਲੈ ਸਕਦਾ ਕਿ ਮੈਂ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ।
ਬਸ ਇੱਕ ਆਖਰੀ ਕੁਐਸਚਨ ਹੈ ਮੈਡਮ। ਮੈਡਮ, ਇਹ ਤਾਂ ਮੇਰੇ ਖਿਆਲ ਨਾਲ ਜਿਹੜੇ ਤੁਹਾਡੇ ਤੋਂ ਹਟ ਕੇ ਚੱਲ ਰਹੇ ਹੈ, ਚੱਲ ਵੀ ਰਹੇ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਮੈਂ ਝੂਠ ਨਹੀਂ ਬੋਲਾਂਗਾ, ਚੱਲ ਵੀ ਰਹੇ ਹੈ, ਠੀਕ ਹੈ ਨਾ, ਪਾਰਟੀ ਤੋਂ ਸ਼ੁਰੂ ਤੋਂ ਹੀ ਜੋ ਅਲੱਗ ਚੱਲ ਰਹੇ ਹੈ, ਇਹ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਕ ਐਮਐਲਏ ਨਾਲ ਵਿਗਾੜਨ ਦਾ ਜਿਹੜਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਂਦਾ ਨਾ ਕਿਤੇ ਨਾ ਕਿਤੇ। ਜੇ ਉਹ ਬਣਾ ਕੇ ਰੱਖਦੇ ਤਾਂ ਸ਼ਾਇਦ ਇਸ ਤੋਂ ਵੱਡੇ ਅਹੁਦੇ ਉਹਨਾਂ ਨੂੰ ਮਿਲ ਸਕਦੇ ਜੀ, ਹੋ ਸਕਦਾ ਇਸ ਤਰ੍ਹਾਂ, ਜਾਂ ਮੈਂ ਗਲਤ ਹਾਂ?
ਨਹੀਂ, ਦੇਖੋ, ਐਸਾ ਕੁਝ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਐਮਐਲਏ ਜਦੋਂ ਚੁਣਿਆ ਜਾਂਦਾ ਤਾਂ ਉਹ ਪੂਰੇ ਹਲਕੇ ਦਾ ਹੁੰਦਾ, ਹਰ ਹਲਕੇ ਦੇ ਮੈਂਬਰ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਕੋਲੇ ਕਈ ਦੂਸਰੀਆਂ ਪਾਰਟੀਆਂ ਦੇ ਵੀ ਲੋਕ ਆਉਂਦੇ ਨੇ, ਜਿਹੜੇ ਕੰਮ ਕਰਾਉਣ ਆਉਂਦੇ ਨੇ। ਕਈ ਤਾਂ ਵਿਚਾਰੇ ਇੰਨੇ ਸਿੱਧੇ ਹੁੰਦੇ ਆ ਜਿਹੜੇ ਆ ਕੇ ਕਹਿੰਦੇ ਆ, ਜੀ ਮੈਡਮ ਅਸੀਂ ਤੁਹਾਨੂੰ ਵੋਟ ਨਹੀਂ ਪਾਈ, ਅਸੀਂ ਦੂਜੀ ਪਾਰਟੀ ਤੋਂ। ਤਾਂ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੀ ਆ ਵੀ ਤੁਹਾਡਾ welcome ਹੈ, ਹੁਣ ਤੁਸੀਂ ਸਾਰੇ ਮੇਰਾ ਪਰਿਵਾਰ ਹੋ। ਆਪਾਂ ਪਾਰਟੀਆਂ ਇਹ ਉਦੋਂ ਦੇਖਾਂਗੇ ਜਦੋਂ ਇਲੈਕਸ਼ਨ ਦਾ ਟਾਈਮ ਹੋਊ, 27 'ਚ ਦੇਖਾਂਗੇ ਕੌਣ ਕਿਸ ਪਾਰਟੀ ਤੋਂ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੀ ਕੋਈ ਗੱਲ ਹੈ। ਮੈਂ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਹਾਂ। ਮੈਨੂੰ ਅੱਜ ਮੈਂ ਇਹ ਕਹੂੰਗੀ, ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਕਿ ਅੱਜ ਮੈਨੂੰ ਐਮਐਲਏ ਬਣਾਇਆ, ਔਰ ਖਾਸ ਕਰ ਰਾਜਪੁਰੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਕਿ ਮੈਨੂੰ ਐਮਐਲਏ ਬਣਾਇਆ।
ਮੈਡਮ, ਉਹ ਤਾਂ ਇਹ ਵੀ ਰੋਲਾ ਪਾਉਂਦੇ ਆ ਕਿ ਐਤਕੀ ਤੁਸੀਂ ਸ਼ਰਤ ਲਾ ਲਓ ਕਿ ਮੈਡਮ ਨੂੰ ਟਿਕਟ ਮਿਲ ਜਾਵੇ।
ਇਹ ਤਾਂ
ਜੇ ਤੁਸੀਂ ਖੁੱਲ੍ਹ ਕੇ ਨਹੀਂ ਦੱਸਣਾ ਚਾਹੁੰਦੇ ਤਾਂ ਜਿਹੜੇ ਲੋਕ ਹੀ ਚਰਚਾ ਕਰਦੇ ਆ ਜੀ, ਇਹੀ ਲੋਕ ਹੈ ਜੀ।
ਦੇਖੋ,
ਹਾਂਜੀ ਹਾਂ,
ਚਰਚਾ ਤਾਂ ਇਹ ਲੋਕ ਇਹ ਵੀ ਕਰਦੇ ਸੀ ਪਹਿਲਾਂ ਵੀ ਕਿ ਮੈਡਮ ਨੂੰ ਕਦੇ ਟਿਕਟ ਨਹੀਂ ਮਿਲਣੀ।
ਹਾਂਜੀ ਹਾਂ।
ਉਹ ਮੇਰੀ ਪਾਰਟੀ ਨੇ ਮੇਰੀ ਮਿਹਨਤ ਦੇਖੀ, ਮੇਰੀ ਪਾਰਟੀ ਪ੍ਰਤੀ ਵਫਾਦਾਰੀ ਦੇਖੀ। ਮੈਂ ਇੱਕੋ ਹੀ ਗੱਲ ਕਹਿੰਦੀ ਹਾਂ, ਜਿਵੇਂ ਕਿ ਇਹ ਮੇਰੀ ਮਾਂ ਪਾਰਟੀ ਹੈ, ਮੈਂ ਕੋਈ ਪਹਿਲਾਂ ਪਾਰਟੀਆਂ 'ਚ ਨਹੀਂ ਸੀ, ਮੇਰੀ ਆਮ ਆਦਮੀ ਪਾਰਟੀ ਹੈ ਔਰ ਹਮੇਸ਼ਾ ਪਾਰਟੀ ਲਈ ਲੜਦੇ ਰਵਾਂਗੇ ਔਰ ਹਮੇਸ਼ਾ ਲੜੇ ਹਾਂ, ਕਿਉਂਕਿ ਅਸੀਂ ਇੱਕ ਬਦਲਾਅ ਲਿਆਉਣ ਲਈ ਆਏ ਸੀ, ਅਸੀਂ ਕੋਈ ਐਮਐਲਏ ਬਣਨ ਲਈ ਨਹੀਂ ਆਏ। ਉਦੋਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਮੈਂ ਕਦੇ ਐਮਐਲਏ ਵੀ ਬਣਨਾ। ਇਹ ਤਾਂ ਪਾਰਟੀ ਨੇ ਬਣਾਇਆ ਜਾਂ ਰਾਜਪੁਰਾ ਦੇ ਜਨਤਾ ਨੇ ਬਣਾਇਆ। ਤਾਂ ਮੈਂ ਤਾਂ ਇੱਕ ਮਿਹਨਤ ਕਰ ਰਹੀ ਹਾਂ। ਇਹ ਤਾਂ ਜੋ ਉਹਨਾਂ ਦਾ ਉਹ ਇਹ ਉਹਨਾਂ ਦੀ ਫਿਤਰਤ ਹੈ ਕਿ ਉਹਨਾਂ ਨੇ ਕੀ ਪ੍ਰਚਾਰ ਕਰਨਾ, ਉਹ ਲੋਕਾਂ ਨੂੰ ਪਤਾ ਹੈ, ਜਨਤਾ ਸਭ ਜਾਣਦੀ ਹੈ।
ਚਲੋ madam, thank you very much. ਦੇਖੋ, ਕਿਤੇ ਜਿੱਥੇ ਅੱਗ ਲੱਗਦੀ ਹੈ, ਧੂੰਆਂ ਤਾਂ ਉੱਡਦਾ, ਲੇਕਿਨ ਇੱਕ ਐਮਐਲਏ ਜੋ ਸੀਨੀਅਰ ਹੁੰਦੇ ਆ, ਸ਼ਹਿਰ ਨੂੰ ਚਲਾ ਰਹੇ, ਉਹਨਾਂ ਦਾ ਫਰਜ਼ ਇਹੀ ਬਣਦਾ ਜੋ ਮੈਡਮ ਨੇ ਅੱਜ ਤੁਹਾਡੇ ਸਾਹਮਣੇ ਗੱਲ ਕਰੀ ਹੈ। ਚਾਹੇ ਕੋਈ ਗੱਲ ਹੈ ਜਾਂ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਵੱਡੀ ਚਰਚਾ ਹੈ ਕਿ ਪ੍ਰਵੀਨ ਛਾਬੜਾ ਜੀ ਨੂੰ ਹਟਾ ਕੇ ਰਿਤੇਸ਼ ਬੰਸਲ ਨੂੰ ਬਣਾਉਣਾ ਬਹੁਤ ਵੱਡੀ ਗੱਲ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।